ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਅੱਜ ਆ ਜੀ ਦੋ ਹਜ਼ਾਰ ਚੌਵੀ ਦਾ ਲਾਸਟ ਦਿਨ, ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਕਹਿ ਰਿਹਾ ਅਲਵਿਦਾ ਤੇ ਦੋ ਹਜ਼ਾਰ ਪੱਚੀ ਆ ਰਿਹਾ ਆ। ਪ੍ਰਮਾਤਮਾ ਕਰੇ ਸਭ ਲਈ ਇਹ ਖੁਸ਼ੀਆਂ ਭਰਿਆ ਸਾਲ ਚੜ੍ਹੇ। ਤੇ ਅੱਜ ਇਕੱਤੀ ਦਸੰਬਰ ਨੂੰ ਸਾਡੇ ਪੂਨੀ ਸਾਹਿਬ ਦਾ ਬਰਥਡੇ ਵੀ ਆ। ਤੇ ਸਵੇਰ ਦੀ ਵੀਡੀਓ ਤਾਂ ਨਹੀਂ ਬਣੀ ਕਿਉਂਕਿ ਸਿਹਤ ਨਹੀਂ ਸੀ ਠੀਕ, ਬੀ ਪੀ ਬਹੁਤ ਵਧਿਆ ਸੀ। ਕੱਲ੍ਹ ਦੀ ਜਦੋਂ ਦੀ ਆਪਣੀ ਭੈਣ ਦੇ ਜਾ ਕੇ ਆਈ, ਉੱਥੇ ਵੀ ਮੇਰਾ ਬੀ ਪੀ ਵੱਧ ਗਿਆ ਸੀ। ਸਰਵਾਈਕਲ ਦੀ ਪ੍ਰੋਬਲਮ ਕਰਕੇ ਹੁੰਦਾ ਹੀ ਹੈ, ਜੇ ਕਿਤੇ ਵੀ ਜਾਵਾਂ ਤਾਂ ਬਸ ਦੋ ਦਿਨ ਆ ਕੇ ਆਹੀ ਹਾਲ ਹੁੰਦਾ ਆ, ਤਾਂ ਹੀ ਥੋੜ੍ਹੇ ਕਿਤੇ ਮੈਂ ਜਾਂਦੀ ਨਹੀਂ ਹੈਗੀ। ਅਤੇ ਹੁਣ ਬੱਚੇ ਗਏ ਆ ਪਿੰਡ ਨੂੰ, ਕਹਿੰਦੇ ਸੀ ਅਸੀਂ ਕੇਕ ਕੱਟਣਾ, ਪਰ ਪੁੰਨੀ ਸਾਹਿਬ ਕਹਿੰਦੇ ਨਹੀਂ, ਮੈਂ ਕੇਕ ਨਹੀਂ ਕੱਟਣਾ। ਅਤੇ ਇੱਕ ਦੋ ਵਾਰ ਅੱਗੇ ਵੀ ਜ਼ਬਰਦਸਤੀ ਬੱਚਿਆਂ ਨੇ ਕੇਕ ਕੱਟਿਆ, ਪਰ ਉਹ ਨਹੀਂ ਕੱਟਦੇ ਹੈਗੇ, ਕਹਿੰਦੇ ਮੈਨੂੰ ਚੰਗਾ ਲੱਗਦਾ, ਉੱਦਾਂ ਤੁਸੀਂ ਕੋਈ ਚੀਜ਼ ਲਿਆ ਕੇ ਖਾਣੀ ਤਾਂ ਖਾ ਲਓ। ਹੁਣ ਆਪਣੇ ਪਾਪਾ ਨਾਲ ਵਨੀਤਾ ਪਰਮੀਤ ਗਈਆਂ ਆ ਪਿੰਡ ਨੂੰ, ਦੇਖੋ ਕੀ ਲੈ ਕੇ ਆਉਂਦੀਆਂ ਆ। ਗਿਫਟ ਆ ਗਿਆ ਪਾਪਾ ਦੇ।
ਸਾਰੇ ਬੋਲੋ ਹੈਪੀ ਬਰਥਡੇ, ਉੱਚੀ ਬੋਲੋ।
Thank you, thank you. Veer Pratap ਦਾ ਫੋਨ ਹੁਣ ਆਇਆ ਸੀ ਹਲੇ ਸਵੇਰ ਦਾ।
ਹੈਪੀ ਬਰਥਡੇ ਜੀ, happy birthday,
Birthday, thank you ਜੀ, thank you,
ਸਾਰੇ ਬੋਲੋ
happy birthday.
thank you ਜੀ,
ਉੱਚੀ ਬੋਲੋ।
ਹਾਂਜੀ, ਕੀ ਲੈ ਕੇ ਆਏ ਆ? ਸਹੀ ਹੈ ਬਰਗਰ? ਠੰਡੇ ਤਾਂ ਨਹੀਂ?
ਗਰਮ ਗਰਮ ਆ,
ਤੁਸੀਂ ਤਾਂ ਹੀ ਹੁਣ ਖਾ ਲਓ।
ਹੂੰ
ਤਾਜ਼ੇ ਲੈ ਕੇ ਆਏ।
ਮੈਂ ਕਿਹਾ ਸਰਦੀ ਦੇ ਵਿੱਚ। ਚਲੋ।
ਸਰਦੀ ਸਰਦੀ ਸਰਦੀ, ਮਜ਼ਾ ਆ ਗਿਆ ਖਾ ਕੇ। ਆ ਬਰਗਰ ਤਾਜ਼ੇ ਹੁੰਦੇ ਆ।
ਹੂੰ ਅੱਛਾ, ਚਲੋ ਤੁਹਾਡਾ ਤਾਂ ਮੰਨ ਗਿਆ ਹੈ।
ਹੈਪੀ ਬਰਥਡੇ ਪਾਪਾ, ਹੈਪੀ ਬਰਥਡੇ। ਤੁਹਾਡਾ ਬਰਥਡੇ ਆ, ਤੁਸੀਂ ਖਾ ਲਓ।
ਪਾਪਾ ਦਾ ਠੀਕ ਆ। ਆਪਾਂ ਅੱਜ ਬਣਾਈ ਆ ਗਾਜਰ ਦੀ ਸਬਜ਼ੀ।
ਖਾ ਨਹੀਂ ਹੁੰਦਾ ਗਾਇਸ, ਪਾਪਾ ਤੋਂ ਖਾ ਨਹੀਂ ਹੁੰਦਾ ਸ਼ਰਿਆ, ਮੈਨੂੰ ਦੋ, ਮੈਨੂੰ ਦੇ ਦੇ।
ਜੀ ਅਸੀਂ ਹੁਣ ਬਰਗਰ ਖਾ ਲਏ ਆ ਤੇ ਮੰਮੀ ਪਾਪਾ ਲਈ ਰੋਟੀ ਬਣੂਗੀ ਜੀ। ਤੇ ਛੋਟੂ ਲਈ ਇੱਕ ਬਰਗਰ ਸਾਡਾ ਕੈਫੇ ਤੇ ਰਹਿ ਗਿਆ ਸੀਗਾ, ਉਹ ਹੁਣ ਦੇ ਕੇ ਜਾਊਗੇ।
ਨਾਲੇ ਛੋਟੂ ਹੋਣਾ ਨਾ ਗਰਮਾ ਗਰਮ ਮਿਲੂਗਾ।
ਹਾਂ, ਉਹ ਆਇਆ ਵੀ ਲੇਟ ਆ। ਤੇ ਹੁਣ ਮੰਮੀ ਸਾਨੂੰ, ਹਾਂ ਮੰਮੀ ਹੁਣ ਰੋਟੀ ਮਿਲੂਗੀ।
ਸਾਨੂੰ ਬਣ ਸਾਨੂੰ ਮਿਲੂਗੀ ਰੋਟੀ।
ਚਲੋ ਫਿਰ ਮੰਮਾ, ਜਿੰਨਾ ਚਿਰ ਲਾਈਟ ਨਹੀਂ ਆਉਂਦੀ ਤੁਸੀਂ ਪਾਪਾ ਦੇ ਲਈ ਕੋਈ ਗਾਣਾ ਹੀ ਗਾ ਦਿਓ।
ਪਾਪਾ ਨੇ ਗਾਣਾ happy birthday to you
ਹੂੰ
thank you.
ਇਹ ਤਾਂ ਸਵੇਰੇ ਕਹਿ ਦਿੱਤਾ ਸੀ।
ਗਾਣਾ ਕਿਹੜਾ ਸੁਣਾਵਾਂ?
ਜਿਹੜਾ ਮਰਜ਼ੀ ਬਣਾ ਲਓ।
ਹਿੰਦੀ ਕਿ ਪੰਜਾਬੀ ਸੁਣਨਾ? ਹਿੰਦੀ ਸੁਣਨਾ ਕਿ ਪੰਜਾਬੀ? ਹਿੰਦੀ ਗਾਣੇ ਸੋਹਣੇ ਹੁੰਦੇ ਤਾਂ
ਜਿਹੜਾ ਤੁਹਾਡਾ ਦਿਲ ਕਰਦਾ ਤੁਸੀਂ ਉਹ ਸੁਣਾ ਦਿਓ।
ਗਾਣੇ ਤਾਂ ਸਾਰੇ ਸੋਹਣੇ ਹੁੰਦੇ ਆ। ਹਾਂ, ਸੁਣਾਉਂਦੀ ਆ ਮੈਂ।
ਦੋ ਪਲ ਦੋ ਪਲ ਬਈ ਜਾ ਕੋਲ ਵੇ, ਮੇਰੇ ਦਿਲਾਂ ਦਿਆ ਮਹਿਰਮਾ। ਦੋ ਪਲ ਬਈ ਜਾ ਕੋਲ ਵੇ, ਮੇਰੇ ਦਿਲਾਂ ਦਿਆ ਮਹਿਰਮਾ। ਮਿੱਠੜੇ ਲੱਗਣ ਤੇਰੇ ਬੋਲ ਵੇ, ਮੇਰੇ ਦਿਲਾਂ ਦਿਆ ਮਹਿਰਮਾ। ਮਿੱਠੜੇ ਲੱਗਣ ਤੇਰੇ ਬੋਲ ਵੇ, ਮੇਰੇ ਦਿਲਾਂ ਦਿਆ ਮਹਿਰਮਾ। ਰੱਬ ਜਾਣੇ ਮੈਨੂੰ ਹੋਇਆ ਏ ਕੀ ਵੇ, ਰੱਬ ਜਾਣੇ ਮੈਨੂੰ ਹੋਇਆ ਏ ਕੀ ਵੇ, ਤੇਰੇ ਬਿਨਾ ਮੇਰਾ ਲੱਗਦਾ ਨਾ ਜੀਵੇ, ਤੇਰੇ ਬਿਨਾ ਮੇਰਾ ਲੱਗਦਾ ਨਾ ਜੀਵੇ। ਦੁੱਖ ਸੁੱਖ ਸਾਡੇ ਨਾਲ ਫੋਲ ਵੇ, ਮੇਰੇ ਦਿਲਾਂ ਦਿਆ ਮਹਿਰਮਾ। ਦੋ ਪਲ ਬਈ ਜਾ ਕੋਲ ਵੇ, ਮੇਰੇ ਦਿਲਾਂ ਦਿਆ ਮਹਿਰਮਾ। ਮਿੱਠੜੇ ਲੱਗਣ ਤੇਰੇ ਬੋਲ ਵੇ, ਮੇਰੇ ਦਿਲਾਂ ਦਿਆ ਮਹਿਰਮਾ। ਤਾੜੀ ਮਾਰੋ।
ਵਾਹ ਬਈ ਵਾਹ ਬਈ ਵਾਹ, ਵਾਹ ਬਈ ਵਾਹ।
ਛੋਟੂ, ਤੂੰ ਵੀ ਤਾੜੀ ਮਾਰ।
ਬਹੁਤ ਸੋਹਣਾ ਛੋਟੂ ਵੀ ਵਾਲਾ ਰੋਟੀ ਖਾਂਦਾ।
ਛੋਟੂ ਬਰਗਰ ਹੀ ਖਾਈ ਜਾਂਦਾ।
ਛੋਟੂ ਕਹਿੰਦਾ ਹੋਣਾ ਕੀ ਕਰਦੇ ਆ ਹੈ ਹੈ ਪੱਕਾ ਸਿਰ ਤੇ ਪਾਨਾ ਪੂਨਾ ਨਹੀਂ ਬੰਦਾ, ਏਦਾਂ ਪਾਨਾ ਬੰਨ ਲਿਆ ਕਰ ਮੇਰੇ ਵਾਂਗ, ਕੰਨ ਕੁੰਨ ਢੱਕ ਹੋ ਜਾਂਦੇ ਠੰਡ ਆ।
ਤੇ ਲਓ ਜੀ, ਆਹੀ ਸਾਡੀ ਇੰਜੋਇਮੈਂਟ ਆ। ਸਿੱਧੇ ਸਾਦੇ ਲੋਕ ਆ ਅਸੀਂ, ਕੋਈ
ਹੋ ਵਾਹਿਗੁਰੂ।
ਕੋਈ ਹਵਾ ਨਹੀਂ ਹੈਗੀ ਫੁਕਰਬਾਜੀ ਦੀ ਬਸ।
ਪਾਪਾ, ਸੱਚੋ ਸੱਚ ਦੱਸੋ, ਤੁ- ਤੁਸੀਂ ਕਿੰਨੇ ਸਾਲ ਦੇ ਹੋਗੇ?
ਹਾਂ, ਸਾਲ ਦੇ ਅੱਜ ਕਿੰਨੇ ਆ?
ਮੈਨੂੰ ਪਤਾ, ਪਚਵੰਜਾ।
ਇਕੱਤੀ ਬਾਰਾਂ ਉੱਨੀ ਸੌ ਅਠਾਹਠ। ਅੱਜ ਕਿੰਨਾ ਹੋ ਗਿਆ?
ਪਚਵੰਜਾ ਸਾਲਾਂ ਦੇ ਆ ਪਾਪਾ।
ਪਚਵੰਜਾ, ਛਿਆਸਠ,
ਛਿਆਸਠ।
ਤੇ ਇੱਦਾਂ ਆ ਜੀ, ਜਿੱਦਾਂ ਦੇ
ਛਿਆਸਠ। ਆ ਇੱਕ ਦਿਨ ਦਾ ਛਿਆਸਠ ਹੋ ਗਿਆ ਨਾ, ਆਹ ਇੱਕ ਦਿਨ ਦਾ
ਇੱਕ ਦਿਨ ਨਾਲ।
ਇਕੱਤੀ ਦਾ ਜਿੱਦਾਂ ਸਾਲ ਪੂਰਾ ਹੀ ਬਸ ਆ ਗਿਆ।
ਆਹੋ, ਪਾਪਾ ਉਧਰੋਂ ਪਾਪਾ ਦਾ ਜਨਮ ਹੋਇਆ ਨਾ, ਲੋਕ ਹੈ ਮਨਾਉਂਦੇ ਹੋਣੇ ਨਵੇਂ ਸਾਲ ਦੀਆਂ ਖੁਸ਼ੀਆਂ।
ਉਸ ਵੇਲੇ ਇੰਨਾ ਹੈ ਨਹੀਂ ਸੀ, ਜਿਸ ਉਸ ਵੇਲੇ ਇੰਨਾ ਨਹੀਂ
ਹੂੰ।
ਅੰਮਾ, ਮੇਰੀ ਪੈਨਸਲ।
ਕਰਦੇ ਹੁਣ ਜ਼ਿਆਦਾ ਟੀਵੀ ਦਾ ਜ਼ਮਾਨਾ।
ਫੇਰ ਵੀ ਫੇਰ ਵੀ ਹੁਣ ਨਾਲੋਂ ਵਧੀਆ ਸੀ।
ਆਹੋ,
ਪਹਿਲਾਂ ਨਵਾਂ ਸਾਲ ਮਨਾਉਣ ਦਾ ਤਰੀਕਾ ਬਹੁਤ ਵਧੀਆ ਹੁੰਦਾ ਸੀਗਾ।
ਹੁਣ ਤਾਂ ਨਵੇਂ ਸਾਲ ਦਾ ਪਤਾ ਹੀ ਨਹੀਂ ਕੀ ਪ੍ਰੋਗਰਾਮ ਆਉਣਾ ਅੱਜ।
ਦੋ ਦਿਨ ਕੀ, ਹਫ਼ਤਾ ਪਹਿਲਾਂ ਹੀ
ਹੂੰ।
ਪਹਿਲਾਂ ਹੀ ਹਫ਼ਤਾ ਹਫ਼ਤਾ ਮਹੀਨਾ ਪਹਿਲਾਂ ਲੱਗ ਪੈਂਦੇ ਰੈਸਲਿੰਗ
ਸਵਾਦ ਲੱਗਣਾ ਲਾਈਟ ਤਾਂ ਚਲ ਗਈ।
ਟੀਵੀ ਤੇ ਟੀਵੀ ਦਾ ਪ੍ਰੋਗਰਾਮ ਉਲੀਕਣਾ, ਫਿਰ ਰਾਤ ਨੂੰ ਰਾਤ ਨੂੰ ਸਾਰੇ ਇਕੱਠੇ ਬਹਿ ਕੇ, ਭਾਵੇਂ ਹਨਾ ਟੀਵੀ ਸਾਰੇ ਦੇ ਘਰ ਵੀ ਹੋ ਗਏ ਸੀਗੇ, ਪਰ ਨਵੇਂ ਸਾਲ ਦਾ ਪ੍ਰੋਗਰਾਮ ਸਾਰੇ ਇੱਕ ਥਾਂ ਬਹਿ ਕੇ ਇਕੱਠੇ ਬਹਿ ਕੇ ਦੇਖਦੇ ਹੁੰਦੇ ਸੀਗੇ।
ਕਰਨਾ, ਨਵੇਂ ਸਾਲ ਦਾ ਪ੍ਰੋਗਰਾਮ ਟੀਵੀ ਤੇ ਆਉਣਾ ਦੇਖਣਾ। ਆ ਪਤਾ ਹੀ ਨਹੀਂ ਅੱਜ ਕਿਹੜਾ ਪ੍ਰੋਗਰਾਮ ਆਉਣਾ, ਤਾਂ ਆਈ ਨਹੀਂ ਰੈਸਲਿੰਗ, ਕੋਈ ਆਇਆ ਕੋਈ ਨਵੇਂ ਸਾਲ ਦਾ?
ਹੁਣ ਨਹੀਂ ਪਤਾ ਲੱਗਦਾ।
ਕੋਈ ਨਾਂ ਨਿਸ਼ਾਨ ਨੀ, ਨਾ ਕੋਈ ਗਾਣਾ ਨਾ ਵਜਾਉਣਾ ਨਾ ਨਹੀਂ।
ਤੇ ਸਾਰਿਆਂ ਨੇ ਮੂੰਗਫਲੀ ਲੈ ਆਉਣੀ ਤੇ ਇੱਕ ਥਾਂ ਬਹਿ ਕੇ ਥੱਲੇ ਨਾ ਮੰਜੇ ਮੁੰਜੇ ਇੱਕ ਪਾਸੇ ਕਰਕੇ, ਮੰਜਿਆਂ ਤੇ ਵੀ ਬਹਿ ਜਾਂਦੇ ਸੀ ਕਈ, ਦਰੀਆਂ ਵਿਛਾ ਕੇ ਥੱਲੇ ਰਜਾਈਆਂ ਸਿੱਟ ਲੈਣੀਆਂ, ਇਕੱਠੇ ਮੂੰਗਫਲੀ ਲਿਆ ਕੇ ਰੱਖ ਲੈਣੀ, ਨੌ ਦਸ ਦਸ ਗਿਆਰਾਂ ਵਜੇ ਆਉਂਦਾ ਹੁੰਦਾ ਸੀ ਪ੍ਰੋਗਰਾਮ, ਬੜਾ ਇੰਜੋਏ ਕਰਦੇ ਹੁੰਦੇ ਸੀ ਲੋਕ।
ਓ ਵਾਹਿਗੁਰੂ।
ਹੂੰ
ਅੱਗੇ ਦਾ ਰਾਤ ਨੂੰ ਹੁੰਦੇ ਪ੍ਰੋਗਰਾਮ ਦੇਖਣ ਨੂੰ ਬੈਠੇ ਰਹਿਣਾ, ਪ੍ਰੋਗਰਾਮ ਦੇਖਣਾ ਨਵੇਂ ਸਾਲ ਦਾ ਆਉਣਾ, ਨਵੇਂ ਸਾਲ ਦਾ।
ਉਹ ਹੋਣਾ ਫਿਰ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ, ਹੁਣ ਹੁਣ ਤਾਂ ਹੁਣ ਜਿੱਦਾਂ ਫੋਨ ਦੇ ਉੱਤੇ ਸਵੇਰੇ ਦੇਖੀ ਸਵੇਰੇ ਉੱਠਦੇ ਨੂੰ ਕਿੱਦਾਂ WhatsApp ਭਰਿਆ ਹੋਣਾ happy birth happy new year, happy new year ਦੇ ਨਾਲ।
Happy new year.
ਉਦੋਂ ਕਾਰਡ ਮਿਲ ਪਰਮ ਵੀ ਮਿਲਦੇ ਹੁੰਦੇ ਸੀਗੇ, ਇੰਨੀਆਂ ਦੁਕਾਨਾਂ ਦੇ ਢੇਰਾਂ ਦੇ ਢੇਰ ਲੱਗੇ ਹੋਣੇ ਨਿਊ ਈਅਰ ਦੇ ਕਾਰਡ, ਰਿਸ਼ਤੇਦਾਰਾਂ ਨੂੰ ਵੀ ਪਾਉਣੇ, ਪੋਸਟ ਕਰਨੇ, ਮਾਸੀਆਂ ਮਾਮਿਆਂ ਸਾਰਿਆਂ ਨੂੰ ਕਾਰਡ ਪੋਸਟ ਕਰਨੇ, ਸਹੇਲੀਆਂ ਨੂੰ ਵੀ ਦੇਣੇ। ਇੱਥੇ ਇਹ ਸਾਡੇ ਪਿੰਡ ਦੀਆਂ ਮੇਰੀਆਂ ਸਹੇਲੀਆਂ ਸੀ, ਜੇ ਦੇਖਦੀਆਂ ਹੋਣ ਤਾਂ ਯਾਦ ਹੋਵੇ ਉਹਨਾਂ ਨੂੰ, ਤੇ ਇੱਕ ਦੂਜੇ ਦਾ ਐਡਰੈਸ ਲੈ ਕੇ ਇੱਕ ਦੂਜੇ ਨੂੰ ਕਾਰਡ ਫੜਾਉਣੇ, ਪੋਸਟ ਵੀ ਕਰਨੇ।
ਇੰਨਾ ਟਾਈਮ ਸੀਗਾ ਤੁਹਾਡੇ ਕੋਲ?
ਟਾਈਮ ਹੀ ਟਾਈਮ ਹੁੰਦਾ ਸੀ, ਆਹ ਨਹੀਂ ਸੀ ਨਾ ਹੈਗਾ ਜੱਬ ਖਾਨਾ ਫੋਨਾਂ ਦਾ, ਤੇ ਅੜੀਕੀ ਜਾਣੇ, ਡਾਕੀਏ ਨੂੰ ਪੁੱਛਣਾ ਸਾਡਾ ਕਾਰਡ ਆਇਆ, ਕਾਰਡ ਆਇਆ। ਤੇ ਜਦੋਂ ਪੋਸਟ ਡਾਕੀਏ ਨੇ ਫੜਾ ਕੇ ਜਾਣੇ ਕਾਰਡ, ਬੜਾ ਹੀ ਚਾਅ ਚੜ੍ਹਦਾ ਹੁੰਦਾ ਸੀਗਾ। ਫਿਰ ਜਿਹਦਾ ਨਹੀਂ ਆਉਣਾ, ਫਿਰ ਦੂਸਰੇ ਦਿਨ ਸਕੂਲ ਜਾ ਕੇ, ਤੂੰ ਮੈਨੂੰ ਕਾਰਡ ਨਹੀਂ ਸੀ ਪਾਇਆ, ਤੂੰ ਮੈਨੂੰ ਕਾਰਡ ਨਹੀਂ ਸੀ ਪਾਇਆ। ਆਪ ਘਰ ਵੀ ਜੇ ਨਹੀਂ ਮਿਲਦੇ ਤਾਂ ਘਰ ਵੀ ਬਣਾ ਲਈਦੇ ਹੁੰਦੇ ਸੀ। ਡਰਾਇੰਗ ਸ਼ੀਟ ਨਹੀਂ ਹੁੰਦੀ, ਡਰਾਇੰਗ ਸ਼ੀਟ ਨੂੰ ਦੋਹਰੀ ਕਰਕੇ ਉਹਦੇ 'ਚ ਲਿਖ ਲੈਣਾ ਕਲਰ।
ਪਾਪਾ, ਤੁਸੀਂ ਵੀ ਪਾਉਂਦੇ ਹੁੰਦੇ ਸੀ?
ਹੂੰ ਮੈਨੂੰ ਤਾਂ ਮੈਂ ਨਹੀਂ ਲੈ
ਅਸੀਂ ਨਹੀਂ ਅਸੀਂ ਨਹੀਂ ਗਏ ਪਾਇਆ,
ਅਜੇ ਸਹੇਲੀਆਂ ਨੂੰ ਬਹੁਤ ਪਾਈਦੇ ਹੁੰਦੇ ਸੀਗੇ ਕਾਰਡ ਆਪ ਬਣਾ ਕੇ।
ਅਸੀਂ ਨਹੀਂ ਆਇਆ।
ਛੋਟੇ ਛੋਟੇ ਵੀ ਹੁੰਦੇ ਸੀ ਕਾਰਡ, ਛੋਟੇ ਛੋਟੇ ਵੀ ਹੁੰਦੇ ਸੀ, ਵੱਡੇ ਵੱਡੇ ਵੀ ਬਹੁਤ ਹੁੰਦੇ ਸੀ, ਦੁਕਾਨਾਂ 'ਤੇ ਮਿਲਦੇ ਕਾਰਡ
ਪੰਮ ਰੋਟੀ ਬਣਾ ਲਓ।
ਹੈਪੀ ਨਿਊ ਈਅਰ ਦੇ। ਹੁਣ ਦਾ ਤਾਂ ਬਹੁਤ ਵਧੀਆ ਸੀ ਸਮਾਂ ਉਹ,
ਵਾਹਿਗੁਰੂ,
ਚਾਅ ਹੁੰਦਾ ਸੀਗਾ।
ਇੱਦਾਂ ਹੀ ਆ। ਹੁਣ ਆਹ ਦੇਖਾ ਨਵਾਂ ਸਾਲ ਆ ਗਿਆ, ਦੇਖੋ
ਹੁਣ ਤਾਂ ਹਫ਼ਤਾ ਲੰਘ ਜਾਏ ਬਸ ਨਵੇਂ ਸਾਲ ਚੜ੍ਹਨ ਨੂੰ
ਅਰਮਾਨ, ਤੂੰ ਵੀ ਆਪਣੇ ਫਰੈਂਡਾਂ ਨੂੰ ਕਾਰਡ ਪਾ।
ਆਹ ਹੁਣ ਬੱਤੀ ਵਾਲੇ ਕੋਲ ਦੇਖਦੇ ਆ ਕੀ ਪ੍ਰੋਗਰਾਮ ਅੱਜ ਨਵੇਂ ਸਾਲ ਦਾ, ਕੱਲ੍ਹ ਨੂੰ ਕੀ ਆਉਣਾ, ਕੀ
ਕਾਹਦੇ ਕਾਰਡ?
ਤੇਰਾ ਵਿਆਹ ਹੈ।
ਹੈ ਕੀ ਨਹੀਂ ਪਤਾ ਨਹੀਂ।
ਨਿਊ ਈਅਰ ਦੇ
ਨਿਊ ਈਅਰ ਦੇ ਕਾਰਡ।
ਲੈ, ਉਹਨਾਂ ਦੇ ਜੇ ਘਰ ਪਤਾ ਹੋਊ ਕਿੱਦਾਂ ਹੀ ਪਾਊਗਾ।
ਡਿੱਬੇ ਭਾਈ ਸਹੇਲੀ ਬੱਚਾ ਪਤਾ ਕੀ ਲਿਖਦਾ ਹੁੰਦਾ ਸੀ? डिब्बे में डिब्बा, डिब्बे में केक, ਮੇਰੀ ਸਹੇਲੀ लाखों में एक।
ਡੱਬੇ ਡੱਬਾ।
ਲਾਖੋਂ ਮੇ।
ਸਹੇਲੀਆਂ ਦੇ ਤਾਂ ਬਹੁਤ ਲਿਖਦੇ ਹੁੰਦੇ ਸੀਗੇ।
ਉਹ ਫਿਰ ਕੀ, ਉਹ ਵੀ ਇਹੀ ਪਾਉਂਦੀਆਂ ਸੀ?
ਹੈਂ, ਉਹ ਏਦਾਂ ਹੀ ਲਿਖੀ ਜਾਣੇ।
ਉਹ ਵੀ
ਕਾਕਾ ਬਹੁਤ ਜ਼ਮਾਨਾ ਗਲਤ
ਬਿੱਟੋ ਕਾਫੀ ਖਾ।
ਮਨ ਚ ਮਨ ਚ ਸ਼ੱਕ, ਉਹਨੂੰ ਬੁਰਾ ਹੀ ਕਹਿੰਦੀ ਆ ਹੁਣ।
ਸੀ।
ਆਹੋ।
ਕਾਰਡ ਸਾਰਿਆਂ ਨੂੰ ਦਿੰਦੇ ਹੁੰਦੇ ਸੀਗੇ। ਹਮ। ਬਿੰਦੂ ਜਿਹੜੀ ਦਣਾਈ ਸੀ, ਉਹਨੇ ਵੀ ਸਾਰੀਆਂ ਦਿੰਦੀਆਂ ਹੁੰਦੀਆਂ ਸੀ ਕਾਰਡ ਇੱਕ ਦੂਜੇ ਨੂੰ। ਬੜਾ ਹੀ ਰਿਵਾਜ ਹੁੰਦਾ ਸੀ ਇਹ ਵੀ।
ਹਾਂ ਹਾਂ ਹਾਂ
ਹਮ, ਨਾ ਨਿਊ ਈਅਰ ਦੀਵਾਲੀ ਦੇ ਕਾਰਡ ਆਉਂਦੇ ਹੁੰਦੇ ਸੀ, ਨਵੇਂ ਸਾਲ ਦੇ ਕਾਰਡ ਆਉਣੇ।
ਵਾਹਿਗੁਰੂ। ਅੱਗੇ ਕਾਰਡ ਹੀ ਪਾਉਂਦੇ, ਚਿੱਠੀ ਪਾਉਣੀ ਤਾਂ ਦੋ ਕੱਖ ਕਾਰਡ ਪਾ ਲੈਣਾ ਕਦੇ ਦੋ।
ਡਾਕੀਆਂ ਪਾਪਾ ਨੂੰ ਬਥੇਰੀਆਂ ਚਿੱਠੀਆਂ ਪਾਉਂਦੀਆਂ ਸੀ।
ਮੈਨੂੰ ਚੇਕੋ ਦੇ ਰੁਕ ਜਾਂਦੀ ਆ।
ਕੋਈ ਵਿਆਹ ਸ਼ਾਦੀ ਹੋਇਆ ਆ ਕੇ ਲੈ
ਲਾਈਟ ਆ ਗਈ ਜੀ।
ਐ
ਲਾਈਟ ਆ ਗਈ।
ਪਾਪਾ ਨੂੰ ਮੈਂ ਚਿੱਠੀ ਪਾਉਂਦੀ ਹੁੰਦੀ ਸੀਗੀ,
ਲਓ ਜੀ, ਸਾਰਿਆਂ ਨੇ ਹੁਣ ਰੋਟੀ ਖਾ ਲਈ ਆ ਤੇ ਅਵਨੀਤ ਲੇਟ ਹੋ ਗਈ ਸੀ ਕਿਉਂਕਿ ਇਹਨੇ ਸਾਰਿਆਂ ਨੂੰ ਪਾਉਣ ਤੋਂ ਬਾਅਦ 'ਚ ਖਾਣੀ ਹੁੰਦੀ ਆ। ਤੇ ਹੁਣ ਸਾਨੂੰ ਦੱਸਿਓ ਤੁਸੀਂ ਮੰਮੀ ਦਾ ਗਾਣਾ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਹੁਣ ਅਸੀਂ ਸਾਰੇ ਦੇਖਦੇ ਹਾਂ ਜੀ ਨਵੇਂ ਸਾਲ ਦਾ ਪ੍ਰੋਗਰਾਮ।
ਟੀਵੀ ਤੇ। ਇਹ ਤਾਂ ਮੰਨਦੇ ਨਹੀਂ ਸੀ, ਮੈਂ ਕਿਹਾ ਵੀ ਦੇਖਦੇ ਆ, ਕਦੇ ਦੇਖਿਆ ਹੀ ਨਹੀਂ ਇਹਨਾਂ ਨੇ ਬੱਚਿਆਂ ਨੇ ਜਲੰਧਰ ਦੂਰਦਰਸ਼ਨ। ਜੇ ਰਾਤ ਤੱਕ ਜਾਗ ਹੋ ਗਿਆ ਤਾਂ।
ਤੇ ਹੁਣ ਅਸੀਂ ਦੇਖਦੇ ਪਏ ਹਾਂ ਭਗਤ ਪੂਰਨ ਸਿੰਘ ਦੀ ਮੂਵੀ।
ਪੂਰਨ ਸਿੰਘ ਫਿਲਮ।
ਤੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ ਦੀ ਐਂਡਿੰਗ।
ਹਾਂ, ਮੈਂ ਇੱਕ ਮਿੰਟ, ਮੈਂ ਇਹਨਾਂ ਨੂੰ ਸਟੋਰੀ ਸੁਣਾਉਂਦੀ ਸੀ ਭਗਤ ਪੂਰਨ ਸਿੰਘ ਦੀ, ਤੇ ਫਿਰ ਇਹਨਾਂ ਨੂੰ ਬਹੁਤੀ ਸਮਝ ਨਹੀਂ ਲੱਗੀ। ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਇਹਨਾਂ ਨੂੰ ਫਿਲਮ ਕੱਢ ਕੇ ਦਿਖਾਉਂਦੀ ਆ। ਤੇ ਇਹ ਦੇਖ ਰਹੇ ਜੀ ਭਗਤ ਪੂਰਨ ਸਿੰਘ ਜੀ ਦੀ ਫਿਲਮ, ਬਹੁਤ ਵਧੀਆ ਆ। ਤੇ ਜਿੱਦਾਂ ਦਾ ਅਸੀਂ ਬੱਚਿਆਂ ਨੂੰ ਦੱਸਣਾ ਆ ਵੀ ਬੱਚਿਆਂ ਦੇ ਦਿਮਾਗ ਤੇ ਵੀ ਉਹੀ ਅਸਰ ਕਰਦਾ ਆ। ਜਿੱਦਣ ਕੋਈ ਫਿਲਮ ਅਸੀਂ ਸਾਰਿਆਂ ਇਕੱਠੇ ਬੈਠ ਕੇ ਦੇਖਣੀ ਹੋਵੇ ਤਾਂ ਅਸੀਂ ਇੱਦਾਂ ਦੀ ਦੇਖਦੇ ਆ ਧਾਰਮਿਕ ਫਿਲਮ। ਕਦੀ ਦੇਖ ਲਈ ਅਸੀਂ ਦੁੱਖ ਭੰਜਨ ਤੇਰਾ ਨਾਮ, ਤੇ ਕਦੀ ਗੁਰੂ ਮਹਾਰਾਜ ਗ੍ਰੰਥ ਸਾਹਿਬ, ਪੁਰਾਣੀਆਂ ਪੁਰਾਣੀਆਂ ਫਿਲਮਾਂ ਕੱਢ ਕੇ ਬੱਚਿਆਂ ਨੂੰ ਦਿਖਾਉਂਦੀ ਹੁੰਦੀ ਆ। ਤੇ ਅੱਜ ਅਸੀਂ ਦੇਖ ਰਹੇ ਹਾਂ ਭਗਤ ਪੂਰਨ ਸਿੰਘ ਜੀ ਦੀ, ਬਹੁਤ ਵਧੀਆ ਸਟੋਰੀ ਆ ਉਹਨਾਂ ਦੀ ਵੀ, ਸੱਚੀ ਕਹਾਣੀ ਆ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਹੱਸਦੇ ਵਸਦੇ ਰਹੋ ਜੀ, ਨਵਾਂ ਸਾਲ ਖੁਸ਼ੀਆਂ ਭਰਿਆ ਚੜ੍ਹੇ ਸਾਰਿਆਂ ਨੂੰ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਤੁਹਾਨੂੰ ਗਾਣਾ ਕਿੱਦਾਂ ਦਾ ਲੱਗਾ, ਜਿੱਦਾਂ ਕਿ ਪਰਮਵੀਰ ਨੇ ਕਿਹਾ।
Bye bye.
Bye bye ਕਰੋ ਸਾਰੇ।
ਮੈਨੂੰ ਸ਼ੁਰੂ।